ਅਮਰੀਕਾ ਨੇ ਮਿਲਟਰੀ ਡੇ ਪਰੇਡ ਦੇ ਉੱਤੇ ਆਸਿਫ ਮੁਨੀਰ ਨੂੰ ਸੱਦਾ ਦਿੱਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਅਮਰੀਕਾ ਦੀਆਂ ਪਾਕਿਸਤਾਨ ਦੇ ਨਾਲ ਵੱਧਦੀ ਹੋਈ ਨੇੜਤਾ, ਆਪਾਂ ਇਹ ਵੀ ਦੇਖਿਆ ਸੀ ਕਿ ਭਾਰਤ ਦੇ ਜਿਹੜਾ ਆਪਰੇਸ਼ਨ ਸਿੰਦੂਰ ਹੈਗਾ ਏ, ਉਸ ਦੇ ਵਿੱਚ ਵੀ ਅਮਰੀਕਾ ਨੇ ਭਾਰਤ ਤੇ ਪਾਕਿਸਤਾਨ ਨੂੰ ਬਰਾਬਰੀ ਜੀ ਜਿਹੜੀ ਵਿੱਚ ਰੱਖਿਆ ਹੈਗਾ ਸੀ। ਕੀ ਕੁਝ ਕਹੋਗੇ, ਕੀ ਇੱਥੇ ਭਾਰਤ ਦੀ ਡਿਪਲੋਮੇਸੀ ਨੂੰ ਕਿਤੇ ਨਾ ਕਿਤੇ ਕੁਝ ਹੋਰ ਕਰਨ ਦੀ ਲੋੜ ਹੈਗੀ ਹੈ?
ਅਮਰੀਕਾ ਦੀ ਜਿਹੜੀ ਫੌਜੀ ਡੇ ਪਰੇਡ ਹੋ ਰਹੀ ਆ, ਉਹਦੇ ਵਿੱਚ ਆਸਿਮ ਮੁਨੀਰ ਦਾ ਉੱਤੇ ਉਹਨਾਂ ਨੂੰ ਬੁਲਾਇਆ ਜਾਣਾ ਔਰ ਭਾਰਤ ਨੂੰ ਨਾ ਸੱਦਿਆ ਜਾਣਾ, ਡਿਪਲੋਮੈਟਿਕਲੀ ਭਾਰਤ ਲਈ ਸੈਟਬੈਕ ਆ ਜਿਹੜਾ ਵੱਡਾ ਲੱਗ ਰਿਹਾ ਹੈਗਾ। ਸੋ ਜਿਹੜੇ ਜਿਹੜੇ ਮਿਡਲ ਈਸਟ ਤੇ ਏਸ਼ੀਆ ਬਾਰੇ ਉਹਨਾਂ ਦੇ ਮੇਜਰ ਜਨਰਲ ਹੈਗੇ ਆ ਫੌਜ ਦੇ, ਉਹਨਾਂ ਦਾ ਜਿਹੜਾ ਬਿਆਨ ਹੈਗਾ ਵੀ ਪਾਕਿਸਤਾਨ ਸਾਡਾ ਜਿਹੜਾ ਹੈਗਾ ਬਹੁਤ ਵੱਡਾ ਅਲਾਈ ਹੈਗਾ ਟੈਰਰਿਜ਼ਮ ਦੇ ਖਿਲਾਫ ਲੜਾਈ ਲੜਨ ਵਿੱਚ। ਟਰੰਪ ਪ੍ਰਸ਼ਾਸਨ ਸੀ ਆਈ ਏ ਤੇ ਐਫ ਬੀ ਆਈ ਦੇ ਆਫੀਸਰਸ ਨਾਲ ਤੇ ਸਟੇਟ ਡਿਪਾਰਟਮੈਂਟ ਦੇ ਆਫੀਸਰਸ ਨਾਲ ਗੱਲ ਕਰਕੇ ਉਹਨਾਂ ਨੇ ਲੰਬੀ ਸਟੋਰੀ ਛਾਪੀ ਸੀ ਵੀ ਉਹ ਪਾਕਿਸਤਾਨ ਦੀ ਇਸ ਗਵਰਨਮੈਂਟ ਨੂੰ ਬਹੁਤ ਵੱਡੀ ਪੱਧਰ ਤੇ ਉਹ ਸਤਿਕਾਰ ਦੇ ਰਹੇ ਹੈਗੇ ਆ ਔਰ ਇਹਨੂੰ ਹੀ ਕਾਇਮ ਰੱਖਣਾ ਚਾਹੁੰਦੇ ਆ, ਉਹ ਇਮਰਾਨ ਖਾਨ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ। ਟੈਰਰਿਸਟ ਐਕਟੀਵਿਟੀਜ਼ ਤੇ ਨਿਗਾਹ ਰੱਖਣ ਲਈ ਯੂਐਨ ਦੀ ਇੱਕ ਕਮੇਟੀ ਹੈ, ਉਹਦਾ ਡਿਪਟੀ ਮੁਖੀ ਪਾਕਿਸਤਾਨ ਨੂੰ ਲਾਇਆ ਗਿਆ। ਡਿਪਟੀ ਮੁਖੀ ਫॉर the time being ਹੁੰਦਾ, ਇਹਨੇ ਮੁਖੀ ਚੁਣਨਾ ਹੁੰਦਾ।
ਹੂੰ ਹੂੰ ਇਹਨਾਂ ਦੀ ਮਤਲਬ ਭਾਰਤ ਇੱਕ ਬੰਨੇ ਕਹਿ ਰਿਹਾ ਕਿ ਪਾਕਿਸਤਾਨੀ ਇੱਕ ਪਾਕਿਸਤਾਨ ਇੱਕ ਅੱਤਵਾਦੀ ਮੁਲਕ ਹੈ, ਵੀ ਉਧਰੋਂ ਆ ਕੇ ਇੱਧਰ ਹਮਲਾ ਕਰ ਗਏ ਤੇ ਉਧਰ ਅੱਤਵਾਦੀ ਰਹਿੰਦੇ ਨੇ, ਤੇ ਉਹਨਾਂ ਨੂੰ ਹੀ ਜਿਹੜਾ ਇੰਚਾਰਜ ਜਿਹੜਾ ਕਿਤੇ ਨਾ ਕਿਤੇ ਲਾਇਆ ਗਿਆ। ਮਤਲਬ ਅਮਰੀਕਾ ਸਿੱਧੀ ਆਪਾਂ ਕਹਿ ਲਈਏ ਕਿ ਡਾਇਰੈਕਸ਼ਨਸ ਜਿਹੜੀ ਕਿਤੇ ਨਾ ਕਿਤੇ ਜਾਂ ਸੰਦੇਸ਼ ਦੇ ਰਿਹਾ ਹੈਗਾ ਭਾਰਤ ਨੂੰ। ਗੱਲ ਅਮਰੀਕਾ ਦੀ ਕਰ ਲੈਣੇ ਹੈਗੇ ਆ। ਅਮਰੀਕਾ ਨੇ ਮਿਲਟਰੀ ਡੇ ਪਰੇਡ ਦੇ ਉੱਤੇ ਆਸਿਫ ਮੁਨੀਰ ਨੂੰ ਸੱਦਾ ਦਿੱਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਅਮਰੀਕਾ ਦੀਆਂ ਪਾਕਿਸਤਾਨ ਦੇ ਨਾਲ ਵੱਧਦੀ ਹੋਈ ਨੇੜਤਾ, ਆਪਾਂ ਇਹ ਵੀ ਦੇਖਿਆ ਸੀ ਕਿ ਭਾਰਤ ਦੇ ਜਿਹੜਾ ਆਪਰੇਸ਼ਨ ਸਿੰਦੂਰ ਹੈਗਾ ਏ, ਉਸ ਦੇ ਵਿੱਚ ਵੀ ਅਮਰੀਕਾ ਨੇ ਭਾਰਤ ਤੇ ਪਾਕਿਸਤਾਨ ਨੂੰ ਬਰਾਬਰੀ ਜੀ ਜਿਹੜੀ ਵਿੱਚ ਰੱਖਿਆ ਹੈਗਾ ਸੀ। ਕੀ ਕੁਝ ਕਹੋਗੇ, ਕੀ ਇੱਥੇ ਭਾਰਤ ਦੀ ਡਿਪਲੋਮੇਸੀ ਨੂੰ ਕਿਤੇ ਨਾ ਕਿਤੇ ਕੁਝ ਹੋਰ ਕਰਨ ਦੀ ਲੋੜ ਹੈਗੀ ਹੈ?
ਹਾਂਜੀ ਹਾਂਜੀ ਸੋ ਇਹ ਕਾਫੀ ਦੁਖਦਾਈ ਆ ਉਹਨਾਂ ਲਈ ਭਾਰਤ ਦੇ ਪੱਖ ਤੋਂ ਤਾਂ, ਕਿਉਂਕਿ ਅਮਰੀਕਾ ਦੀ ਜਿਹੜੀ ਫੌਜੀ ਡੇ ਪਰੇਡ ਹੋ ਰਹੀ ਆ, ਉਹਦੇ ਵਿੱਚ ਆਸਿਮ ਮੁਨੀਰ ਦਾ ਉੱਥੇ ਉਹਨਾਂ ਨੂੰ ਬੁਲਾਇਆ ਜਾਣਾ ਔਰ ਭਾਰਤ ਨੂੰ ਨਾ ਸੱਦਿਆ ਜਾਣਾ, ਡਿਪਲੋਮੈਟਿਕਲੀ ਭਾਰਤ ਲਈ ਸੈਟਬੈਕ ਆ ਜਿਹੜਾ ਵੱਡਾ ਲੱਗ ਰਿਹਾ ਹੈਗਾ। ਸੋ ਜਿਹੜੇ ਜਿਹੜੇ ਮਿਡਲ ਈਸਟ ਤੇ ਏਸ਼ੀਆ ਬਾਰੇ ਉਹਨਾਂ ਦੇ ਮੇਜਰ ਜਨਰਲ ਹੈਗੇ ਆ ਫੌਜ ਦੇ, ਉਹਨਾਂ ਦਾ ਜਿਹੜਾ ਬਿਆਨ ਹੈਗਾ ਵੀ ਪਾਕਿਸਤਾਨ ਸਾਡਾ ਜਿਹੜਾ ਹੈਗਾ ਬਹੁਤ ਵੱਡਾ ਅਲਾਈ ਹੈਗਾ ਟੈਰਰਿਜ਼ਮ ਦੇ ਖਿਲਾਫ ਲੜਾਈ ਲੜਨ ਵਿੱਚ ਵੀ। ਸੋ ਇਹ ਇੱਕ ਤਰ੍ਹਾਂ ਨਾਲ ਭਾਰਤ ਬਲੇਮ ਕਰਦਾ ਵੀ ਪਾਕਿਸਤਾਨ ਇੱਕ ਟੈਰਰਿਸਟ ਕੰਟਰੀ ਆ, ਤੇ ਅਮਰੀਕਾ ਦਾ ਜਿਹੜਾ ਇਹ ਅਮਰੀਕਾ ਦੀ ਸ਼ਿਫਟ ਹੈ ਜਿਹੜੀ, ਇਹ ਬੜੀ ਕਾਫੀ ਕਾਫੀ ਤਿੱਖੀ ਹੈਗੀ ਆ। ਸੋ ਅਸੀਂ ਦੋ ਦੋ ਕੁ ਮਹੀਨੇ ਪਹਿਲਾਂ ਇੱਕ ਸਟੋਰੀ ਆ, ਇੱਕ ਬਹੁਤ ਸੀਨੀਅਰ ਪੱਤਰਕਾਰ ਨੇ ਕਰੀ ਸੀ, ਆਈਪੀਐਸ ਦੇ ਨੇ, ਉਹਨੇ ਲਿਖਿਆ ਸੀਗਾ ਵੀ ਜਿਹੜਾ ਅਸੀਂ ਬਾਈਡਨ ਸੌਰੀ ਟਰੰਪ ਪ੍ਰਸ਼ਾਸਨ ਸੀ ਆਈ ਏ ਤੇ ਐਫ ਬੀ ਆਈ ਦੇ ਆਫੀਸਰਸ ਨਾਲ ਤੇ ਸਟੇਟ ਡਿਪਾਰਟਮੈਂਟ ਦੇ ਆਫੀਸਰਸ ਨਾਲ ਗੱਲ ਕਰਕੇ ਉਹਨਾਂ ਨੇ ਲੰਬੀ ਸਟੋਰੀ ਛਾਪੀ ਸੀ ਵੀ ਉਹ ਪਾਕਿਸਤਾਨ ਦੀ ਇਸ ਗਵਰਨਮੈਂਟ ਨੂੰ ਬਹੁਤ ਵੱਡੀ ਪੱਧਰ ਤੇ ਉਹ ਸਤਿਕਾਰ ਦੇ ਰਹੇ ਹੈਗੇ ਆ ਔਰ ਇਹਨੂੰ ਹੀ ਕਾਇਮ ਰੱਖਣਾ ਚਾਹੁੰਦੇ ਆ, ਉਹ ਇਮਰਾਨ ਖਾਨ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ।
It means ਹੁਣ ਕਿੰਨੇ ਇੰਟਰਸਟ ਹੋਣਗੇ ਅਸੀਂ, ਕਿਉਂਕਿ ਸਾਡਾ ਇੰਨਾ ਡੀਪ ਤਾਂ ਸੋਰਸਸ ਨਹੀਂ ਹੈਗੇ ਵੀ ਅਸੀਂ ਤਾਂ ਇੱਕ ਛੋਟੀ ਪੱਧਰ ਤੇ ਪੱਤਰਕਾਰੀ ਕਰਦੇ ਹੈਗੇ ਆ, ਪਰ ਇਹ ਇਹ ਟ੍ਰੈਂਡ ਨੇ ਜਿਹੜੇ ਦੱਸ ਰਹੇ ਹੈਗੇ ਆ ਵੀ ਉਹ ਪਾਕਿਸਤਾਨ ਤੇ ਸਾਊਥ ਏਸ਼ੀਆ ਵਿੱਚ ਕੁਝ ਵੱਡਾ ਕਰਨ ਦੀ ਸੋਚ ਰਹੇ ਹੈਗੇ ਆ ਭਵਿੱਖ ਵਿੱਚ, ਜਿਸ ਕਰਕੇ ਉਹ ਪਾਕਿਸਤਾਨ ਨੂੰ, ਹਾਲਾਂਕਿ ਉਸਾਮਾ ਬਿਨ ਲਾਦਨ ਵਾਲੇ ਕਤਲ ਤੋਂ ਬਾਅਦ ਕਾਫੀ ਦੂਰ ਹੋ ਗਿਆ ਸੀ ਹਨਾ, ਅਮਰੀਕੀ ਪ੍ਰਸ਼ਾਸਨ ਇਹਨਾਂ ਤੋਂ ਦੂਰ ਹੋ ਗਿਆ ਸੀ।
ਜੀ ਜੀ ਹੂੰ ਹੂੰ ਬਿਲਕੁਲ ਬਿਲਕੁਲ ਹੂੰ ਜੀ।
ਈਵਨ ਤਾਲਿਬਾਨ ਨਾਲ ਗੱਲ ਕਰਨ ਵਿੱਚ ਵੀ ਅਮਰੀਕੀ ਪ੍ਰਸ਼ਾਸਨ ਨੇ ਪਾਕਿਸਤਾਨ ਨੂੰ ਜਿੱਦਾਂ ਸਹਿਯੋਗ ਨਹੀਂ ਸੀ ਕਰਿਆ, ਪਰ ਹੁਣ ਜਿਸ ਢੰਗ ਨਾਲ ਪਾਕਿਸਤਾਨ ਦੇ ਫੌਜੀ ਮੁਖੀ ਨੂੰ ਉੱਥੇ ਬੁਲਾਇਆ ਗਿਆ ਹੈਗਾ, ਉਹ ਅਲਾਰਮਿੰਗ ਬੈਲਜ਼ ਹੈਗੀ ਆ। ਭਾਰਤ ਦੇ ਵੱਖ-ਵੱਖ ਅਖਬਾਰਾਂ ਵਿੱਚ ਇਹ ਗੱਲ ਛਪੀ ਵੀ ਹੈਗੀ ਆ ਵੀ ਅਲਾਰਮਿੰਗ ਬੈਲਜ਼ ਹੈਗੀ ਆ। ਸੋ ਅਮਰੀਕਾ ਕੀ ਕਰਨਾ ਚਾਹੁੰਦਾ, ਹਲੇ ਸਾਡੇ ਕੋਲ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਹਾਂ, ਜਿਉਂ-ਜਿਉਂ ਅਨਫੋਲਡ ਹੁੰਦਾ ਆਪਾਂ ਨਿਗਾਹ ਰੱਖ ਸਕਦੇ ਹੈਗੇ ਆ, ਪਰ ਇਹ ਇਹ ਸੈਟਬੈਕ ਆ ਪਾਕਿਸਤਾਨ ਨੂੰ ਇੰਨਾ ਬੂਸਟ ਦੇਣਾ ਜਾਂ ਉਹਨੂੰ ਸਾਰੀਆਂ ਸਹੂਲਤਾਂ ਦੇਣੀਆਂ, ਇਹ ਹਾਲ ਦੀ ਘੜੀ ਡਿਪਲੋਮੈਟਿਕਲੀ ਦੇਖ ਰਹੇ
ਹੂੰ ਹੂੰ ਜੀ। ਤੇ ਦੂਜੇ ਬੰਨੇ ਜਿਹੜਾ ਹੈ ਯੂਨਾਈਟਿਡ ਨੇਸ਼ਨ ਦੇ ਵੱਲੋਂ ਐਂਟੀ ਟੈਰਰਿਜ਼ਮ ਨੂੰ ਲੈ ਕੇ ਜਿਹੜੀ ਕਮੇਟੀ ਬਣਾਈ ਜਾਂਦੀ ਹੈ, ਉਹਦੇ 'ਚ ਵੀ ਪਾਕਿਸਤਾਨ ਨੂੰ ਐਜ਼ ਏ ਵਾਈਸ ਚੇਅਰ ਜਿਹੜਾ ਹੈ ਲਿਆ ਗਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਇਸ ਨੂੰ ਵੀ ਆਪਾਂ ਇਸੇ ਪੱਖ ਦੇ ਨਾਲ ਹੀ ਜੋੜ ਕੇ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਬੂਸਟ ਦਿੱਤਾ ਜਾ ਰਿਹਾ ਹੈ ਕਿ ਬੈਕ ਐਂਡ ਤੇ ਕੁਝ ਹੋਰ ਪੱਕ ਰਿਹਾ ਹੈਗਾ ਜਾਂ ਕੁਝ ਚੱਲ ਰਿਹਾ ਹੈਗਾ?
ਹਾਂ ਕੁਝ ਹੋਰ ਹੋਰ ਪੱਕ ਰਿਹਾ ਹੈਗਾ। ਸੋ ਕੀ ਪੱਕ ਰਿਹਾ ਹੈਗਾ ਉਹ ਹਲੇ ਹਾਲ ਦੀ ਘੜੀ ਫਿਰ ਜਦੋਂ ਜਿਹੜੇ ਜਿਹੜੇ ਫੋਰਨ ਅਫੇਅਰਸ ਜਾਂ ਫੋਰਨ ਪਾਲਿਸੀ ਵਰਗੇ ਸੀਰੀਅਸ ਮੈਗਜ਼ੀਨਸ ਆ, ਉਹਨਾਂ ਵਿੱਚ ਕੋਈ ਆਰਟੀਕਲ ਆ ਜਿਹੜੇ ਉਹ ਛਪਣਗੇ, ਉਹਨਾਂ ਬਾਰੇ ਫਿਰ ਜਦੋਂ ਉਹ ਆ ਜਾਂਦੇ ਆ ਕੋਈ ਆਰਟੀਕਲ ਫਿਰ ਆਪਾਂ ਖੁਲਾਸਾ ਕਰ ਸਕਦੇ ਆ, ਕਿਉਂਕਿ anti terrorist activities terrorist activities ਤੇ ਨਿਗਾਹ ਰੱਖਣ ਲਈ ਯੂਐਨ ਦੀ ਇੱਕ ਕਮੇਟੀ ਹੈ, ਉਹਦਾ ਡਿਪਟੀ ਮੁਖੀ ਪਾਕਿਸਤਾਨ ਨੂੰ ਲਾਇਆ ਗਿਆ।
ਹੂੰ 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 ਹੂੰ
ਡਿਪਟੀ ਮੁਖੀ ਫॉर the time being ਹੁੰਦਾ, ਇਹਨੇ ਮੁਖੀ ਚੁਣਨਾ ਹੁੰਦਾ, ਇਹਨਾਂ ਦੀ ਜ਼ਿੰਮੇਵਾਰੀ।
ਹੂੰ ਹੂੰ ਮਤਲਬ ਭਾਰਤ ਇੱਕ ਬੰਨੇ ਕਹਿ ਰਿਹਾ ਕਿ ਪਾਕਿਸਤਾਨੀ ਇੱਕ ਪਾਕਿਸਤਾਨ ਇੱਕ ਅੱਤਵਾਦੀ ਮੁਲਕ ਹੈ, ਵੀ ਉਧਰੋਂ ਆ ਕੇ ਇੱਧਰ ਹਮਲਾ ਕਰ ਗਏ ਤੇ ਉਧਰ ਅੱਤਵਾਦੀ ਰਹਿੰਦੇ ਨੇ, ਤੇ ਉਹਨਾਂ ਨੂੰ ਹੀ ਜਿਹੜਾ ਇੰਚਾਰਜ ਜਿਹੜਾ ਕਿਤੇ ਨਾ ਕਿਤੇ ਲਾਇਆ ਗਿਆ।
ਹੂੰ ਲਾ ਦਿੱਤਾ ਹੋਇਆ।
ਮਤਲਬ ਅਮਰੀਕਾ ਸਿੱਧੀ ਆਪਾਂ ਕਹਿ ਲਈਏ ਕਿ ਡਾਇਰੈਕਸ਼ਨਸ ਜਿਹੜੀ ਕਿਤੇ ਨਾ ਕਿਤੇ ਜਾਂ ਸੰਦੇਸ਼ ਦੇ ਰਿਹਾ ਹੈਗਾ ਭਾਰਤ ਨੂੰ।
ਦੇ ਦੇ ਰਿਹਾ ਹੈਗਾ ਦੇ ਰਿਹਾ ਹੈਗਾ। ਦੂਜਾ ਵੀ ਜਿਹੜੇ ਤਾਲਿਬਾਨ ਦਾ ਟੈਰਰਿਜ਼ਮ ਹੈਗਾ ਜਾਂ ਜਿਸ ਤਰ੍ਹਾਂ ਅਮਰੀਕਾ ਸੋਚ, ਉਸ ਕਮੇਟੀ ਦਾ ਮੁਖੀ ਪਾਕਿਸਤਾਨ ਨੂੰ ਲਾਇਆ ਗਿਆ।
ਹੂੰ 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 ਜੀ
ਤੇ ਹੁਣ ਤੁਸੀਂ ਦੇਖੋ ਉਹ ਕਮੇਟੀ ਦਾ ਮੁਖੀ ਲੱਗਣਾ ਪਾਕਿਸਤਾਨ ਦੇ ਅੰਬੈਸਡਰ ਦਾ, ਤਾਂ ਇੱਥੇ ਅਫਗਾਨਿਸਤਾਨ ਵਿੱਚ ਉਹਨਾਂ ਨੇ ਆਪਣੀ ਅੰਬੈਸੀ ਖੋਲ੍ਹਣੀ, ਸੇ ਚਾਈਨਾ ਦਾ ਅਫਗਾਨਿਸਤਾਨ ਐਂਡ ਪਾਕਿਸਤਾਨ ਦੇ ਵਿਦੇਸ਼ ਮੰਤਰੀਆਂ ਦੀ ਬੈਠਕ ਕਰਾਉਣੀ।
ਹੂੰ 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 ਜੀ ਹੂੰ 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 ਬੈਟਿੰਗ ਕਰਾਉਣੀ ਜੀ।
ਸੋ ਇਹ ਕਾਫੀ ਸਾਨੂੰ ਲੱਗ ਰਿਹਾ ਹੈਗਾ ਵੀ ਸਾਊਥ ਏਸ਼ੀਆ ਵਿੱਚ ਵੱਡੀਆਂ ਜਿਹੜੀਆਂ ਸਰਗਰਮੀਆਂ ਹੋਣ ਦੀ ਸੰਭਾਵਨਾ ਆਇਆ, ਉਹ ਜਿਹੜਾ ਚਾਈਨਾ ਨੂੰ ਕਾਊਂਟਰ ਕਰਨ ਲਈ ਜਾਂ ਜਿਹੜੀ ਜਿਹੜੀ ਰੂਸ ਦੀ ਡਿਪੈਂਡੈਂਸੀ ਆ ਚਾਈਨਾ ਤੇ ਉਹਨੂੰ ਖਤਮ ਕਰਨ ਲਈ, ਜਾਂ ਬ੍ਰਿਕਸ ਵਾਲਾ ਜਿਹੜਾ ਮਸਲਾ ਉਹਨੂੰ ਕਰਨ ਲਈ।
ਹੂੰ ਹੂੰ
ਸੋ ਕਾਫੀ ਮਸਲੇ ਆ ਜਿਨ੍ਹਾਂ ਵਿੱਚ ਇੰਟਰਨੈਸ਼ਨਲ ਡਿਪਲੋਮੇਸੀ ਉਲਝੀ ਹੋਈ ਆ। ਸੋ ਹੌਲੀ ਹੌਲੀ ਇਹ ਮਹੀਨੇ ਲੱਗ ਸਕਦੇ ਹੈਗੇ ਆ ਇਹਨੂੰ ਕਲੀਅਰ ਹੋਣ ਨੂੰ।
ਜੀ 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 ਬਿਲਕੁਲ ਜੀ। ਦੂਜੇ ਬੰਨੇ ਜਿਹੜਾ ਹੈ ਇਜ਼ਰਾਈਲ ਦੇ ਵੱਲੋਂ ਜਿਹੜਾ ਹੈ ਈਰਾਨ ਤੇ ਵੱਡੀ ਸਕੇਲ ਦੇ ਉੱਤੇ ਜਿਹੜੀਆਂ ਸਟ੍ਰਾਈਕਸ ਕੀਤੀਆਂ ਗਈਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਜਿਹੜਾ ਉੱਥੇ ਜਿੱਥੇ ਖਾਸ ਕਰਕੇ ਯੂਰੇਨੀਅਮ ਜਾਂ ਹੋਰ ਵੀ ਜੇ ਆਪਾਂ ਕਹੀਏ ਕਿ ਐਟੋਮਿਕ ਉਹਨਾਂ ਦੇ ਰਿਸੋਰਸ ਹੈਗੇ ਨੇ, ਉਹਨਾਂ ਦੇ ਲਾਗੇ ਸਟ੍ਰਾਈਕ ਕਰਕੇ ਇਜ਼ਰਾਈਲ ਵੱਲੋਂ ਕੀ ਸੁਨੇਹਾ ਦਿੱਤਾ ਜਾ ਰਿਹਾ ਹੈ? ਦੂਜੇ ਬੰਨੇ ਜਿਹੜਾ ਹੈ ਅਮਰੀਕਾ ਨੇ ਕਿਹਾ ਕਿ ਸਾਨੂੰ ਪਤਾ ਤਾਂ ਸੀ ਪਰ ਇਸ ਦੇ ਵਿੱਚ ਸਾਡਾ ਦਖਲ ਨਹੀਂ ਹੈਗਾ। ਕੀ ਆਉਣ ਵਾਲੇ ਦਿਨਾਂ 'ਚ ਇਸ ਖਿੱਤੇ ਦੇ ਵਿੱਚ ਦੁਬਾਰਾ ਜਿਹੜੀਆਂ ਆਪਾਂ ਕਹਿ ਲਈਏ ਕਿ ਹੋਰ ਕਾਰਵਾਈਆਂ ਜਾਂ ਇਜ਼ਰਾਈਲ ਜਿਹੜਾ ਹੈਗਾ ਹੈ ਉਸ ਦੇ ਉੱਤੇ ਵੀ ਕੁਝ ਹਮਲੇ ਹੋਣਗੇ, ਕੀ ਕੁਝ ਚੱਲ ਰਿਹਾ ਹੈ?
ਹਾਂਜੀ ਹਾਂਜੀ ਸੋ ਹਮਲੇ ਤਾਂ ਈਰਾਨ ਵੱਲੋਂ ਕੁਝ ਡਰੋਨਸ ਆ ਜਿਹੜੇ ਛੱਡੇ ਗਏ ਆ, ਪਰ ਉਹ ਕਿੰਨੇ ਕੁ ਹਿੱਟ ਕਰਦੇ ਆ ਜਾਂ ਕਿੰਨੇ ਕੁ ਨਹੀਂ, ਉਹ ਵੱਖਰੀ ਗੱਲ ਹੈਗੀ ਆ।
ਹੂੰ
ਸੋ ਹਾਂ, ਇਜ਼ਰਾਈਲ ਨੇ ਜਿਹੜਾ ਹੈਗਾ ਈਰਾਨ ਦੀਆਂ ਨਿਊਕਲੀਅਰ ਸਾਈਟਸ ਤੇ ਦੱਸਿਆ ਜਾਂਦਾ ਵੀ ਉਹਨਾਂ ਦੇ ਦੋ ਜਾਂ ਤਿੰਨ, ਇੱਕ ਤਾਂ ਉਹਨਾਂ ਦਾ ਰੈਵੋਲੂਸ਼ਨਰੀ ਗਾਰਡ ਦਾ ਚੀਫ ਆ ਜਿਹੜਾ, ਉਹ ਵੀ ਮਾਰਿਆ ਗਿਆ ਹੈਗਾ।
ਹੂੰ
ਸੋ ਇਹ ਈਰਾਨ ਦੀ ਜਿਹੜੀ ਖਬਰ ਏਜੰਸੀ ਹੈਗੀ ਆ ਉਰਨੇ ਇਰਨਾ, ਉਹਨੇ ਜਿਹੜੀ ਹੈਗੀ ਖਬਰ ਦਿੱਤੀ ਹੈਗੀ ਆ।
ਹੂੰ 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 ਹੂੰ
ਇੱਕ ਜਾਂ ਦੋ ਨਿਊਕਲੀਅਰ ਸਾਇੰਟਿਸਟਾਂ ਦੇ ਵੀ ਮਰਨ ਦੀ ਖਬਰ ਦੀ ਪੁਸ਼ਟੀ ਆ ਜਿਹੜੀ ਹੋ ਰਹੀ ਹੈਗੀ। ਸੋ ਹਲੇ ਇਨੀਸ਼ੀਅਲ ਲੈਵਲ ਤੇ ਹੈਗਾ, ਹਮਲਾ ਹੋ ਗਿਆ, ਈਰਾਨ ਵੱਲੋਂ ਵੀ ਕਾਊਂਟਰ ਹਮਲੇ ਕੀਤੇ ਜਾ ਰਹੇ ਹੈਗੇ, ਉਹ ਕਿੰਨਾ ਨੁਕਸਾਨ ਕਰਦੇ ਆ ਇਜ਼ਰਾਈਲ ਦਾ, ਉਹ ਦੇਖਣ ਵਾਲੀ ਗੱਲ ਹੋ ਗਈ।
ਹੂੰ ਹੂੰ
ਪਰ ਇਹ ਜਿਹੜਾ ਹੈਗਾ ਵੀ ਮਿਡਲ ਈਸਟ ਵਿੱਚ ਇੱਕ ਨਵਾਂ ਜਿਹੜੀ ਚਿੰਜੜੀ ਆ ਉਹ ਇਜ਼ਰਾਈਲ ਨੇ ਛੇੜ ਲਈ ਹੈਗੀ ਆ, ਕਿੰਨੀ ਸਕਸੈਸਫੁਲ ਹੁੰਦੀ। ਹਾਂ, ਅਮਰੀਕਾ ਨੇ ਆਪਣਾ ਹੱਥ ਹੋਣ ਤੋਂ ਬਿਲਕੁਲ ਨਾ ਕਰੀ ਆ। ਬਕਾਇਦਾ ਮਾਰਕੋ ਰੂਬੀਓ ਜਿਹੜੇ ਕਿ ਸੈਕਟਰੀ ਆਫ ਸਟੇਟ ਆ, ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਬਿਲਕੁਲ ਵੀ ਇਨਵੋਲਵ ਨਹੀਂ ਹੈਗੇ ਇਹਦੇ ਵਿੱਚੋਂ।
ਜੀ
ਸੋ ਇਹ ਇਜ਼ਰਾਈਲ ਆਪਣੇ ਤੌਰ ਤੇ ਕਰ ਰਿਹਾ ਹੈਗਾ ਵੀ ਅਸੀਂ, ਉਹ ਕਹਿੰਦੇ ਵੀ ਟਰਾਈ ਕਰ ਰਹੇ ਹੈਗੇ ਆ ਵੀ ਉਹਨੂੰ ਕਾਬੂ ਕੀਤਾ ਜਾਵੇ।
ਜੀ ਬਿਲਕੁਲ ਜੀ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ ਜ਼ੀਰੋ ਇੱਕ ਦੋ ਇੱਕ ਪੰਜ ਪੰਜ ਇੱਕ ਇੱਕ ਜ਼ੀਰੋ ਜ਼ੀਰੋ ਇੱਕ। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।